ਜਿਹੜਾ ਬੰਦਾ ਬਹੁਤ ਕੰਜੂਸ ਹੈ, ਬੜਾ ਸਿਆਣਾ, ਉਹਨੂੰ ਗਿਣਿਆ ਜਾਂਦਾ ਜਿਹੜਾ ਬੜਾ ਕੰਜੂਸ ਹੈ, ਬੜਾ ਕਾਰੋਬਾਰ ਦਾ ਧਿਆਨ ਰੱਖਦਾ, ਬੜਾ ਹਰ ਚੀਜ਼ ਦਾ ਧਿਆਨ ਰੱਖਦਾ। ਅੱਛੀ ਗੱਲ, ਰੱਖਣਾ ਚਾਹੀਦਾ। ਪਰ ਜਿਹੜਾ ਅਧਿਆਤਮ ਰਸਤੇ ਤੇ ਚੱਲਦਾ, ਉਹ ਥੋੜ੍ਹਾ ਜਿਹਾ ਕੰਜੂਸ ਨਹੀਂ ਹੁੰਦਾ, ਉਹ ਖੁੱਲ੍ਹੇ ਦਿਲ ਦਾ ਬੰਦਾ ਹੁੰਦਾ, ਕਿਉਂਕਿ ਉਹਨੇ ਦਾਨ ਦੀ ਮਹਿਮਾ ਨੂੰ ਵੀ ਸਮਝ ਲਿਆ ਕਿ ਦਾਨ ਦੇਣ ਨਾਲ ਵੱਧਦਾ, ਘਟਦਾ ਨਹੀਂ। ਔਰ ਹਰ ਛੱਤ ਨੂੰ ਪਰਨਾਲਾ ਲੱਗਾ ਹੁੰਦਾ, ਹਰ ਕੋਠੇ ਨੂੰ ਪਰਨਾਲਾ ਲੱਗਾ ਹੁੰਦਾ, ਤੇ ਇਸੇ ਤਰ੍ਹਾਂ ਇਨਸਾਨ ਦੀ ਜੇਬ ਨੂੰ ਵੀ ਪਰਨਾਲਾ ਜਿਹੜਾ ਉਹ ਲੱਗਿਆ ਹੋਣਾ ਚਾਹੀਦਾ। ਉਹ ਪਰਨਾਲਾ ਦਾਨ ਦਾ ਹੋਣਾ ਚਾਹੀਦਾ, ਨਾ ਕਿ ਦੁੱਖਾਂ ਵਿੱਚ ਪੈਸੇ ਜਾਣ, ਨਾ ਕੋਰਟ ਕਚਹਿਰੀਆਂ 'ਚ ਜਾਣ, ਨਾ ਡਾਕਟਰਾਂ ਕੋਲ ਜਾਣ। ਸੋ ਕਹਿਣ ਦਾ ਭਾਵ ਕਿ ਉਹ ਦਾਨ ਦੇ ਜ਼ਰੀਏ ਹੀ ਜਾਣ। ਪਰਨਾਲਾ ਜ਼ਰੂਰੀ ਹੈ, ਦਸਵੰਤ ਜ਼ਰੂਰੀ ਹੈ।